ਜੈ ਬਾਬਾ ਸੁਖਾਨੰਦ, ਜੈ ਬਾਬਾ ਮਠ। ਤੁਹਾਨੂੰ ਦਿਖਾ ਰਹੇ ਹਾਂ ਇਲਾਕੇ ਦਾ ਇਤਿਹਾਸਕ ਸਥਾਨ ਬਾਬਾ ਮਠ, ਸਮਾਧੀ ਸਥਲ। ਇਹ ਸਾਰਾ ਵਿਊ ਬਾਬਾ ਮਠ ਜੀ ਦਾ। ਇਹਦੇ ਨਾਲ ਹੀ ਅਸੀਂ ਜੋ ਗੱਲ ਕਰਨਾ ਜਾਂ ਕਰਨ ਜਾ ਰਹੇ ਹਾਂ, ਇਹ ਧਰਮਸ਼ਾਲਾ ਜੋ ਇਹ ਉਸਾਰੀ ਦਾ ਕੰਮ ਚੱਲ ਰਿਹਾ ਹੈ, ਇਹ ਭਗਵਾਨ ਸ਼੍ਰੀ ਪਰਸ਼ੂਰਾਮ ਜੀ ਦੀ ਮੰਦਿਰ ਦੀ ਉਸਾਰੀ ਦਾ ਕੰਮ ਸ਼ੁਰੂ ਹੋ ਚੁੱਕਿਆ ਹੈ, ਜਿਸ ਦੇ ਸੰਬੰਧ ਵਿੱਚ ਦਾਨੀ ਸੱਜਣਾ ਵੱਲੋਂ ਅਤੇ ਹੋਰ ਆਲੇ ਦੁਆਲੇ ਤੋਂ ਦਾਨ ਇਸ ਮੰਦਿਰ ਲਈ ਆ ਰਿਹਾ ਹੈ। ਸੋ ਅਸੀਂ ਵੀ ਦਾਨੀ ਮਹਾਂਪੁਰਸ਼ਾਂ ਨੂੰ ਅਪੀਲ ਕਰਨਾ ਚਾਹੁੰਦੇ ਹਾਂ ਕਿ ਤਪਾ ਮੰਡੀ ਦੇ ਵਿੱਚ ਪਹਿਲਾ ਭਗਵਾਨ ਸ਼੍ਰੀ ਪਰਸ਼ੂਰਾਮ ਜੀ ਦਾ ਮੰਦਿਰ ਬ੍ਰਾਹਮਣ ਭਾਈਚਾਰੇ ਵੱਲੋਂ ਨਗਰ ਨਿਵਾਸੀਆਂ ਦੇ ਪਿੰਡ ਦੇ ਸਹਿਯੋਗ ਨਾਲ ਕੰਮ ਸ਼ੁਰੂ ਕਰਵਾਇਆ ਗਿਆ। ਅਸੀਂ ਤੁਹਾਡੀ ਗੱਲ ਵੀ ਕਰਵਾਵਾਂਗੇ, ਪਰ ਸਾਡੀ ਇੱਕ ਬੇਨਤੀ ਕਬੂਲ ਕਰਿਓ, ਇਸ ਮੰਦਿਰ ਲਈ ਵੱਧ ਤੋਂ ਵੱਧ ਦਾਨ ਦਿਓ। ਹਾਂਜੀ ਦੇਵਤਾ ਜੀ।
ਜੈ ਸ਼੍ਰੀ ਰਾਮ, ਜੈ ਬਾਬਾ ਸੁਖਾਨੰਦ ਜੀ ਮਹਾਰਾਜ ਕੀ ਜੈ, ਮਾਤਾ ਦਾਤੀ ਕੀ ਜੈ। ਨਗਰ ਨਿਵਾਸੀਆਂ ਨੂੰ ਤੇ ਮੰਡੀ ਨਿਵਾਸੀਆਂ ਨੂੰ ਬੇਨਤੀ ਕੀਤੀ ਜਾਂਦੀ ਹੈ ਵੀ ਆਪਣੇ ਬਾਬਾ ਮਠ ਜੀ ਦੇ ਨੇੜੇ ਬ੍ਰਾਹਮਣ ਧਰਮਸ਼ਾਲਾ ਦੇ ਵਿੱਚ ਭਗਵਾਨ ਸ੍ਰੀ ਪਰਸ਼ੂਰਾਮ ਜੀ ਦਾ ਮੰਦਿਰ ਬਣਨ ਜਾ ਰਿਹਾ ਹੈ। ਮੰਡੀ ਨਿਵਾਸੀਆਂ ਨੂੰ ਤੇ ਨਗਰ ਨਿਵਾਸੀਆਂ ਨੂੰ ਬੇਨਤੀ ਕੀਤੀ ਜਾਂਦੀ ਹੈ, ਵੱਧ ਤੋਂ ਵੱਧ ਦਾਨ ਦੇ ਕੇ ਪੁੰਨ ਦੇ ਭਾਗੀ ਬਣੋ। ਇਹ ਇਲਾਕੇ ਦੇ ਵਿੱਚ, ਆਪਣੇ ਏਰੀਏ ਦੇ ਵਿੱਚ ਪਹਿਲਾ ਮੰਦਿਰ ਹੈ ਭਗਵਾਨ ਪਰਸ਼ੂਰਾਮ ਜੀ ਦਾ, ਜਿਹੜਾ ਕਿ ਦੂਰ ਦੂਰ ਤੱਕ ਨੇ, ਮਤਲਬ ਜਾਂ ਤਾਂ ਸੰਗਰੂਰ ਹੈ ਜਾਂ ਫਿਰ ਮਾਈਸਰਖਾਨੇ ਹੈ। ਸੋ ਬੇਨਤੀ ਇਹ ਹੈ ਵੀ ਆਪਣੇ ਏਰੀਏ ਦੇ ਵਿੱਚ ਵਧੀਆ ਮੰਦਿਰ ਦਾ ਨਿਰਮਾਣ ਹੋ ਸਕੇ। ਸਾਰਿਆਂ ਨੂੰ ਬੇਨਤੀ ਹੈ, ਵੱਧ ਤੋਂ ਵੱਧ ਦਾਨ ਦਿਓ, ਪੁੰਨ ਦੇ ਭਾਗੀ ਬਣੋ, ਇਸ ਦੇ ਵਿੱਚ ਬਣਾ ਕੇ ਵਧੀਆ ਮੰਦਿਰ ਬਣ ਸਕੇ ਤਾਂ ਜੋ ਭਗਵਾਨ ਪਰਸ਼ੂਰਾਮ ਜੀ ਦਾ। ਤੇ ਬ੍ਰਾਹਮਣ ਭਾਈਚਾਰੇ ਨੂੰ ਵੀ ਬੇਨਤੀ ਹੈਗੀ ਵੀ ਬੜੀ ਚਿਰ ਤੋਂ ਇੱਛਾ ਸੀਗੀ ਬ੍ਰਾਹਮਣਾਂ ਦੀ ਵੀ ਇਹ ਇਹ ਮੰਦਿਰ ਦਾ ਨਿਰਮਾਣ ਹੋ ਸਕੇ। ਸੋ ਹੁਣ ਇਹ ਸਮਾਂ ਆ ਗਿਆ। ਬੇਨਤੀ ਕਰਦੇ ਹਾਂ, ਬਸ ਵਾਰ-ਵਾਰ ਇਹੀ ਬੇਨਤੀ ਕਰਦੇ ਹਾਂ ਵੀ ਵੱਧ ਤੋਂ ਵੱਧ ਦਾਨ ਦੇ ਕੇ ਇਹਨੂੰ ਆਪਾਂ ਸਿਰੇ ਚੜਾਈਏ ਕੰਮ ਨੂੰ। ਜੈ ਸ਼੍ਰੀ ਰਾਮ।
ਇਹ ਸਨ ਵਿਜੇ ਸ਼ਰਮਾ ਜੀ, ਜਿਨ੍ਹਾਂ ਨੇ ਭਗਵਾਨ ਸ਼੍ਰੀ ਪਰਸ਼ੂਰਾਮ ਜੀ ਦੇ ਮੰਦਿਰ ਦੇ ਸੰਬੰਧ ਵਿੱਚ ਦਾਨੀ ਸੱਜਣਾ ਨੂੰ, ਬ੍ਰਾਹਮਣ ਭਾਈਚਾਰੇ ਨੂੰ ਅਪੀਲ ਕੀਤੀ। ਤੋ ਅਸੀਂ ਵੀ ਅਪੀਲ ਕਰਦੇ ਹਾਂ ਕਿ ਮੰਦਿਰ ਲਈ ਜੋ ਵੀ ਸ਼ਰਧਾ ਹੈ, ਜਿਵੇਂ ਇੱਟ, ਸਰੀਆ, ਸੀਮੈਂਟ, ਬਜਰੀ, ਰੇਤਾ, ਨਗਦ ਰਾਸ਼ੀ ਵੱਧ ਤੋਂ ਵੱਧ ਦਾਨ ਦਿਓ, ਕਿਉਂਕਿ ਤੁਹਾਡਾ ਤੁਹਾਡੇ ਦਾਨ ਨਾਲ ਹੀ ਇਹ ਮੰਦਿਰ ਪੂਰਾ ਹੋਣਾ ਹੈ।
ਸੀਮੈਂਟ, ਲੱਗਿਆ ਹੋਇਆ।
ਇਸ ਲਈ ਤੁਹਾਨੂੰ ਅਸੀਂ ਇਹ ਵਿਊ ਦਿਖਾ ਰਹੇ ਹਾਂ ਸਾਰਾ। ਮੰਦਿਰ ਦੇ ਨਿਰਮਾਣ ਦਾ ਕੰਮ ਬਹੁਤ ਤੇਜ਼ੀ ਨਾਲ ਚੱਲ ਰਿਹਾ ਹੈ। ਸੋ ਇੱਕ ਵਾਰੀ ਫਿਰ ਸੰਗਤਾਂ ਨੂੰ, ਦਾਨਵੀਰ ਸੱਜਣਾ ਨੂੰ ਬੇਨਤੀ ਕਰਦੇ ਆ ਕਿ ਭਗਵਾਨ ਸ੍ਰੀ ਪਰਸ਼ੂਰਾਮ ਜੀ ਦਾ ਮੰਦਿਰ ਜੋ ਬਾਬਾ ਮਠ ਦੇ ਬਿਲਕੁਲ ਨਾਲ ਬਣ ਰਿਹਾ ਹੈ, ਉਸ ਲਈ ਵੱਧ ਤੋਂ ਵੱਧ ਸਹਿਯੋਗ ਦਿਓ ਤਾਂ ਜੋ ਸ਼ਹਿਰ ਦੀ ਦਿੱਖ ਵਿੱਚ ਹੋਰ ਵਾਧਾ ਹੋ ਸਕੇ। ਜੈ ਭਗਵਾਨ ਸ੍ਰੀ ਪਰਸ਼ੂਰਾਮ।